ਲੈ ਚੱਲ ਮੰਨਾ ਓਏ, ਇਹ ਤਾਂ ਤੇਰੀ ਜਾਨ ਨੂੰ ਸਿਆਪਾ ਗਾ, ਇਹ ਤਾਂ ਤੈਨੂੰ ਹੀ ਕਰਨਾ ਪਊਗਾ। ਸਰਦਾਰ ਨੂੰ ਤਾਂ ਆਪ ਐ ਨਹੀਂ ਹੈਗਾ ਵੀ ਚੱਲ ਕੱਖ ਤਾਂ ਰਲਾ ਦਿਆ ਕਰੀਏ, ਕਦੇ ਖੇਤ ਦਾ ਕਦੇ ਘਰ ਦਾ। ਇਹ ਤਾਂ ਤੇਰੀ ਜਾਨ ਨੂੰ ਸਿਆਪੇ ਨੇਗੇ ਸੀਰੀਆ, ਕੀ ਮੰਗਦਾਗਾ, ਇਹ ਤਾਂ ਤੈਨੂੰ ਹੀ ਕਰਨਾ ਪਊ ਸਾਰਾ ਕੁਛ। ਲੈ ਰਲਾ ਦਈਏ ਕਰਾਂ। ਦਾ ਸਰਦਾਰ ਨੂੰ ਐ ਵੀ ਨਹੀਂ ਹੈਗਾ ਮੈਂ ਚੱਲ ਕੱਖ ਤਾਂ ਰਲਾ ਦਾਂ, ਘਰੇ ਹੁੰਨਾਗਾ, ਕਦੇ ਖੇਤ ਭੱਜਣਾ ਪੈਂਦਾ, ਕਦੇ ਘਰੇ ਭੱਜਣਾ ਪੈਂਦਾ। ਧਾਰਾਂ ਦਾ ਵੀ ਤੇਰੇ ਤੇ ਛੱਡ ਰੱਖਿਆ, ਆਪ ਤਾਂ ਕੋਈ ਡੱਕਾ ਨਹੀਂ ਤੋੜਦੇ ਹੈਗੇ। ਸਰਦਾਰ ਦਾ ਕੋਈ ਪਤਾ ਨਹੀਂ ਹੈਗਾ, ਲੱਗਦਾ ਦਿਨੇ ਹੀ ਪੈਗ ਲਾ ਲੇ। ਲੈ ਬੋਲ ਮਾਰਨ ਵਾਲੀ ਹੋਊਗਾ ਸਰਦਾਰ। ਹੈਂ, ਸਰਦਾਰ ਮਾਰਦਾ ਬੋਲ।
ਆ ਭੀਮ ਨੇ ਅੱਡ ਤਪਾ ਰੱਖਿਆ, ਸੀਰ ਵੀ ਕੋਈ ਕਿਸੇ ਦਾ ਚੱਜ ਸੂਰ ਦਾ ਨਹੀਂ ਰਲਿਆ। ਜਦੋਂ ਵੀ ਕਹਦੇ ਸਪਰੇਅ ਵੇਲੇ ਕਹਿ ਦਿੰਦਾ, ਸਰਦਾਰ ਜੀ ਅੱਜ ਇੱਕ ਆਪਾਂ ਦਿਹਾੜੀਆਂ ਨਾ ਲੈ ਚੱਲੀਏ, ਵੀ ਤੂੰ ਝੋਟੇ ਵਰਗਾ ਪਿਆ, ਵੀ ਤੂੰ ਦਸ ਕਿੱਲਿਆਂ ਦੀ ਕੋਈ ਸਪਰੇਅ ਜ਼ਿਆਦਾ ਬੰਦੇ ਨੂੰ ਇਕੱਲੇ ਨੂੰ ਕਰਨਾ, ਕਿਸੇ ਨਾਲ ਲੱਗ ਕੇ ਬੰਦਾ ਜਰਕ ਦੇਣੇ, ਇੱਕ ਜਣੇ ਦੇ ਜਾ ਕੇ ਦੂਏ ਦਿਨ ਅਗਲੇ ਨੂੰ ਲਿਆ, ਦੋ ਜਣੇ ਜਰਕ ਜਰਕ ਨਿਮੇੜ ਦੇਣ ਹਰੇਕ ਅਗਲੇ। ਨਹੀਂ ਸਰਦਾਰ ਜੀ ਦਿਹਾੜੀਆ ਲਾ ਦੇਣੇ ਆ ਦਿਹਾੜੀਆ, ਖਚਰੇ ਵਰਗਾ ਊਂ ਪਿਆ, ਪਤਾ ਨਹੀਂ ਕਿਹਾ ਜਾ ਕਿੱਧਰ ਰਹਿੰਦਾ ਕਿੱਧਰ ਨਾ ਹੈ। ਐਤਕੀ ਆਹ ਟਰੈਕਟਰ ਬਦਲੇ ਨਾ ਲਈਏ, ਐਤਕੀ ਤਾਂ ਸਲਾਹ ਜੀ ਕਰਕੇ ਆਪਾਂ ਇਹ ਸੀਰੀ ਨਾਲ ਵੀ ਇਹ ਟਰੈਕਟਰ ਬਦਲਾਂਗੇ। ਆ ਇਹਦਾ ਇੱਕ ਸਟਾਰ ਵਾਲਾ ਤਿੰਨ ਸਟਾਰ ਵਾਲਾ ਦੇਖਾਂਗੇ ਐਤਕੀ। ਦਸ ਕਿੱਲੇ ਲੱਗੇ ਹੋਏ ਨੇ ਜੱਟ ਦੇ, ਮੁੱਛਲ ਦੇ ਨੇ, ਲੱਖ ਰੁਪਿਆ ਕਿੱਲਾ ਨਿਕਲੂ ਐਤਕੀ ਤਾਂ। ਹਾਂ ਕਰ ਦਾਂਗੇ ਬਾਰੇ ਨਿਆਰੇ, ਉਹਦੇ ਨਾਲ ਕਰਦੇ ਆਂ ਸੀਰੀ ਨਾਲ ਸਲਾਹ, ਜੇ ਕੋਈ ਚੰਗੀ ਰਾਏ ਦੇਊਗਾ। ਪੁੱਛਦੇ ਆਂ ਬੁਲਾਉਣੇ ਆ। ਓ ਭੀਮ, ਇਹ ਕਿਹੜਾ ਸੁਣਦਾ ਖਸਮ, ਪਤਾ ਨਹੀਂ ਕਿੱਥੇ ਦਾ ਲੱਗਿਆ ਰਹਿੰਦਾ ਕਿੱਥੇ ਨਾ ਲੱਗਿਆ। ਓ ਭੀਮ,
ਓਏ ਹਾਂ ਸਰਦਾਰ ਜੀ, ਹਾਂ ਜੀ ਸਰਦਾਰ ਜੀ।
ਉਹ ਤੈਨੂੰ ਸੁਣਿਆ ਨਹੀਂ? ਕਾਹ ਬਾਜਾਂ ਮਾਰਤੀਆਂ ਮੈਂ।
ਉਹ ਸੁਣ ਗਿਆ ਦੀ ਸਰਦਾਰ ਜੀ, ਕੱਖ ਰਲਾਉਣ ਲੱਗ ਰਿਹਾ ਦੀ ਆ।
ਉਹ ਕੱਖ ਦਾ ਲਾ ਦਿਆ ਕਰ, ਟਾਈਮ ਨਾਲ ਲਾ ਦਿਆ ਕਰ। ਕੈ ਵੱਜ ਗਏ ਭਲਾ?
ਚਾਰ ਵੱਜ ਰਹੇ ਨੇ ਜੀ।
ਫਿਰ ਤੂੰ ਢਾਈ ਵਜੇ ਹੱਕ ਬਣਦਾ ਤੇਰਾ ਸੰਨੀ ਲਾਉਣ ਦਾ।
ਉਹ ਬਸ ਖੇਤ ਦਾ ਵੀ ਕਰਨਾ ਪੈਂਦਾ, ਤੁਹਾਨੂੰ ਪਤੀ ਆ ਫਿਰ।
ਉਹ ਖੇਤ ਦਾ ਵੀ ਮਾੜਾ ਸੁੰਡੀ ਸਾਂਡੀ ਦਾ ਰੱਖਿਆ ਕਰ ਖਿਆਲ।
ਨਾ ਸੂਡੀ ਦਾ ਫੁੱਲ ਖਿਆਲ ਰੱਖ ਰੱਖਿਆ ਜੀ।
ਐਤਕੀ ਆਪਣੇ ਮੁੱਛਲ ਲੱਗੀ ਹੋਈ ਆ, ਤੈਨੂੰ ਪਤਾ, ਲੱਖ ਰੁਪਏ ਦਾ ਕਿੱਲਾ ਨਿਕਲਣ ਦੀ ਸੰਭਾਵਨਾ ਐਤਕੀ।
ਹਾਂ ਪਤਾ ਜੀ ਪਤਾ। ਮੈਂ ਹੋਰ ਕਹਿੰਦਾ ਦੀ ਆ ਜੀ, ਟਰੈਕਟਰ ਫਿਰ ਆਪਾਂ ਬਦਲੇ ਨਾ ਦਈਏ ਐਤਕੀ।
ਆ ਉਹ ਮੈਂ ਵੀ ਐਂ ਸਲਾਹ ਹੀ ਕਰਦਾ ਸੀ। ਚੱਲ ਐ ਕਰ, ਮੰਜਾ ਢਾ ਪਹਿਲਾਂ ਆਪਣਾ।
ਹਾਂ ਹਾਂ ਜੀ, ਮੰਜਾ ਮੈਂ ਡਾ ਦੇਣਾ, ਲਓ ਜੀ।
ਹਾਂ ਫੇਰ ਕਰਦੇ ਆਪਾਂ ਸਲਾਹ।
ਹਾਂ ਲਓ ਆ ਜੀ, ਬੈਠੋ ਜੀ ਬੈਠੋ, ਕਿ ਆ ਜਾਓ।
ਆ ਜਾਓ, ਬਹਿ ਜਾਓ ਜੀ।
ਹਾਂ, ਬਹਿ ਜਾ ਤਾਂ ਜਾਂਦੇ ਆ, ਠੀਕ ਆ।
ਹਾਂ ਜੀ ਹਾਂ।
ਤੂੰ ਐਂ ਕਰ, ਬਹਿ ਜਾ।
ਹਾਂ ਜੀ, ਬਹਿ ਗਿਆ ਜੀ।
ਹਾਂ, ਜੇ ਆਪਾਂ ਇਹ ਐਤਕੀ ਬਦਲ ਦਈਏ, ਉਹ ਹਰੇ ਜਿਹੇ ਰੰਗਾ ਕਹਿੰਦੇ ਜੋੜੀਆਰ ਦੀ ਵੱਜ ਚੜਾਈ ਆ।
ਹਾਂ ਜੀ। ਹਾਂ, ਜੌਂਡੀਅਰ ਦੀ ਬਹੁਤ ਚੜਾਈ ਆ ਆਪਣੇ ਪਿੰਡ 'ਚ ਜੀ, ਪੰਜ ਛੇ ਟਰੈਟ ਆ ਗਏ, ਤੁਹਾਨੂੰ ਪਤਾ ਹੈਗਾ।
ਅੱਛਾ।
ਹਾਂ, ਇੱਕ ਤਾਂ ਉਹਨਾਂ ਨੇ ਲਿਆਂਦਾ ਆਪਣਾ ਨੰਬਰਦਾਰਾਂ ਨੇ।
ਅੱਛਾ
ਹਾਂ, ਇੱਕ ਆਪਣਾ ਲਿਆਂਦਾ ਆਪਣਾ ਕੀ ਕਿਆ ਕਰਦੇ ਨੇ, ਚਰਨੇ ਕਿਆ ਨੇ।
ਅੱਛਾ, ਫਿਰ ਤਾਂ ਕਈ ਹੋ ਗਏ।
ਹਾਂ, ਕਈ ਹੋ ਗਏ ਜੀ ਆਪਣੇ ਪਿੰਡ 'ਚ।
ਫਿਰ ਆਪਣੀ ਵੀ ਮੁੱਛ ਫਿਰ ਐ ਨੀਵੀਂ ਹੋ ਗਈ, ਇਹਦਾ ਮਤਲਬ ਆਪਾਂ ਵੀ ਹਾਂ ਖੜੀ ਕਰੀਏ ਪੂਰੀ ਦੀ
ਮੁੱਛ ਆਪਣੀ ਨੀਵੀਂ ਹੋ ਗਈ ਪੂਰੀ ਜੀ। ਪੂਰੀ ਖੜੀ ਕਰੀਏ, ਨਾਲ ਟਰਾਲੀ ਸਾਰੇ ਆਪਾਂ ਸੈੱਟ ਲਿਆਉਣਾ ਪੂਰਾ ਜੀ ਨੀਲੇ ਹਰੇ ਰੰਗ 'ਚ ਜੀ ਪੂਰਾ।
ਹਰੇ ਰੰਗ ਦਾ। ਇਹਦਾ ਸਾਰੀ ਸੈੱਟ ਕਰਦਾ ਨਾ, ਕਟਾ ਦਾਂਗੇ ਏਜੰਸੀ ਵਾਲਿਆਂ ਨੂੰ।
ਹਾਂ, ਸੈੱਟ ਕਟਾ ਦਾਂਗੇ, ਵਿੱਚੇ ਕਟਾ ਆਵਾਂਗੇ ਤਾਂ ਤਾਂ ਜੀ।
ਹਾਂ, ਫੇਰ ਨਹੀਂ ਦਸ ਕਿੱਲੇ ਲਾਏ ਹੋਏ ਨੇ ਆਪਣੇ ਮੁੱਛੜ ਦੇ।
ਹਾਂ, ਦਸ ਕਿੱਲੇ ਜੀ ਪੂਰੇ। ਹਾਂ, ਚਾਰ ਕਿੱਲੇ ਗਿਆਰਾਂ ਇੱਕੀ ਦੇ ਵੀ ਨੇ ਆਪਣੇ ਜੀ ਉਧਰ ਵਾਲੇ ਪੂਰੇ।
ਹਾਂ, ਗਿਆਰਾਂ ਇੱਕੀ ਦਾ ਵੀ ਭਾਅ ਐਤਕੀ ਕਹਿੰਦੇ ਪੰਜ ਹਜ਼ਾਰ ਦੇ ਲਵੇ ਸੁਣਦੇ ਆ।
ਲੱਖ ਪੰਜ ਹਜ਼ਾਰ ਜੀ। ਹਾਂ, ਫਿਰ ਤਾਂ ਲੱਗੇ ਜੀ, ਆਪਣੀ ਮਿਹਨਤ ਕੰਮ ਕਰ ਜੂ ਮੈਨੂੰ ਲੱਗਦਾ ਆਪਣੀ।
ਹਾਂ ਹਾਂ, ਮੈਨੂੰ ਲੱਗਦਾ ਐਂ ਕਰ, ਆਪਾਂ ਉਹਨਾਂ ਨੂੰ ਪਹਿਲੀ ਕਰ ਲਾ ਸੌਦਾ।
ਹਾਂ ਜੀ, ਗੱਲ ਪੱਕੀ ਆ ਜੀ, ਆਪਾਂ ਪਹਿਲੀ ਕਰ ਲੈਨੇ ਆ ਸੌਦਾ, ਉਹਦਾ ਘਰੇ ਛੱਡ ਕੇ ਜਾਣਗੇ ਆਪਣੇ।
ਹਾਂ, ਉਹ ਛੱਡ ਕੇ ਤਾਂ ਜਾਣਗੇ, ਜਦੋਂ ਆਏ, ਜਦੋਂ ਆਖਿਆ ਨੂੰ ਕਿਹਾ ਵੀ ਦਸ ਕਿੱਲੇ ਲੱਗੇ ਹੋਏ ਨੇ, ਬਾਰੇ ਨਿਆਰੇ ਕਰ ਦੂ ਐਤਕੀ ਤਾਂ।
ਹਾਂ ਜੀ। ਹਾਂ ਜੀ, ਆ ਪੂਰੇ ਦਸ ਕਿੱਲੇ ਬਾਰੇ ਨਿਆਰੇ ਜੀ, ਬਾਰੇ ਨਿਆਰੇ।
ਫੇਰ ਐਂ ਕਰ, ਕੱਢ ਲਿਆ ਫਿਰ ਇਸ ਖੁਸ਼ੀ ਚ।
ਹਾਂ ਜੀ, ਕੱਢ ਕੇ ਲਿਆਵਾਂ ਜੀ ਫਿਰ?
ਹਾਂ, ਮਾਰ ਲਿਆ ਨੀਰੇ ਵਾਲੇ ਜਿਹੜੀ ਚਾਰ ਜਿਹੜੀ ਬਣਾਈ ਹੋਈ ਆ, ਪਹਿਲੇ ਤੋੜਾ ਹੀ ਲਿਆਈ।
ਹਾਂ, ਫਿਰ ਚਾਰ ਵਜੇ ਦਾ ਟਾਈਮ ਹੋ ਰਿਹਾ ਜੀ। ਹਾਂ, ਪਈ ਆ ਗਈ। ਹਾਂ, ਮੈਂ ਲਿਆਉਣਾ ਕੱਢ ਕੇ ਫਿਰ ਜੀ।
ਫੇਰ ਕਰਦਾ ਮੈਂ ਏਜੰਸੀ ਵਾਲਿਆਂ ਨੂੰ ਫੋਨ।
ਬਸ ਠੀਕ ਆ, ਮੈਂ ਲਿਆਉਣਾ ਜੀ ਕੱਢ ਕੇ।
ਹਾਂ, ਉਹਨਾਂ ਨਾਲ ਕਰਦੇ ਆ ਗੱਲਬਾਤ ਵੀ ਭਾਈ ਅਸੀਂ ਨਵਾਂ ਇਹ ਕਟਾ ਦੇਣਾ, ਨਵਾਂ ਲਿਆਉਣਾ।
ਠੀਕ ਆ ਜੀ, ਠੀਕ ਆ, ਠੀਕ ਆ ਜੀ। ਆ ਪਈ ਆ ਓਏ ਸਰਦਾਰ ਜੀ, ਇਹ ਚਾਰ ਪਹਿਲੇ ਤੋੜਦੀ ਲੱਗਦੀ ਆ ਮੈਨੂੰ। ਲਓ ਜੀ ਸਰਦਾਰ ਜੀ, ਪਹਿਲੇ ਤੋੜਦੀ ਆ ਜੀ।
ਅੱਛਾ ਜੀ,
ਹਾਂ, ਪਹਿਲੇ ਤੋੜਦੀ ਹੈਗੀ, ਨੀਰੇ ਵਾਲੇ ਲਿਆਇਆ ਕੱਢ ਕੇ।
ਗੱਲ ਤਾਂ ਪੱਕੀ ਆ, ਚਿੱਟੀ ਐਤਕੀ ਤਾਂ ਵਧੀਆ ਲਿਕੜੀ ਲੱਗਦੀ ਆ ਓਏ।
ਹਾਂ, ਵਧੀਆ ਨਿਕਲੀ ਲੱਗਦੀ ਐ ਐਤਕੀ ਤਾਂ।
ਕਿੰਨੀਆਂ ਕੁ ਨਿਕਲੀਆਂ ਨੇ?
ਐਤਕੀ ਨਿਕਲੀਆਂ ਦਸ ਬਾਰਾਂ ਜੀ।
ਘੱਟ ਨਹੀਂ ਨਿਕਲੀਆਂ?
ਨਾ, ਘੱਟ ਨਹੀਂ, ਬਹੁਤ ਨੇ ਜੀ। ਫਿਰ ਬਾਅਦ ਦਾ ਤੁਹਾਨੂੰ ਪਤੀ ਆ, ਗੁੜ ਥੋੜੀ ਪਾਇਆ ਤੀ ਫਿਰ ਐਤਕੀ।
ਗੁੜ ਥੋੜਾ ਪਾਇਆ ਤੀ, ਗੁੜ ਤਾਂ ਤੈਨੂੰ ਮਣ ਪੱਕਾ ਲਿਆ ਸੀ ਮੈਂ।
ਮਣ ਪੱਕਾ ਤਾਂ ਲਿਆਂਦਾ ਦੀ, ਫਿਰ ਇੰਨੀਆਂ ਕਿ ਨਿਕਲਦੀਆਂ ਨੇ ਵਧੀਆ ਤਾਂ ਜੀ। ਫਿਰ ਤੁਸੀਂ ਲਾ ਕੇ ਤਾਂ ਦੇਖੋ।
ਅੱਛਾ, ਦੁਬਾਰੇ ਤਾਂ ਨਹੀਂ ਕੱਢ ਲਈ ਕਿਤੇ?
ਨਾ ਨਾ, ਦੁਬਾਰੇ ਨਹੀਂ ਕੱਢੀ ਹੈਗੀ ਜੀ।
ਇਹ ਤਾਂ ਗੁੜ ਮਾੜਾ ਨਿਕਲਿਆ ਨਹੀਂ।
ਨਾ ਨਾ, ਗੁੜ ਬਹੁਤ ਵਧੀਆ ਦੀ ਗੁੜ।
ਚਾਲੀ ਕਿਲੋ ਚ ਤਾਂ ਚਾਲੀ ਨਿਕਲਣੀਆਂ ਚਾਹੀਦੀਆਂ, ਤੀਹ ਪੈਂਤੀ ਤਾਂ ਪੱਕੀਆਂ ਹੁੰਦੀਆਂ ਨੇ।
ਉਹ ਅੱਧਾ ਰੱਖ ਲਿਆ ਦੀ ਗੁੜ ਜੀ, ਫਿਰ ਕੰਮ ਐ ਫਿਰ ਇੱਕੋ ਲੱਖ ਤੁਹਾਨੂੰ ਪਤਾ।
ਅੱਛਾ, ਇਹਦਾ ਮਤਲਬ ਚੋਰੀ ਕਰਦਾ ਵਿੱਚੋਂ, ਉਹੀ ਸੀਰੀ ਵਾਲੇ ਕੰਮ ਕਰਦਾ ਤੂੰ।
ਨਾ ਨਾ, ਚੋਰੀ ਨਹੀਂ ਕਰਦਾ ਜੀ, ਆਪਾਂ ਨੇ ਗਾਂ ਵਾਸਤੇ ਰੱਖ ਲਿਆ ਗੁੜ।
ਅੱਛਾ,
ਹਾਂ, ਕੰਮ ਆ ਜੂ ਆਪਣੇ।
ਚਲ ਉਹ ਤਾਂ ਮੈਨੂੰ ਪਤਾ, ਇਹ ਜੇ ਗਲਾਸ ਗੱਪਾ ਦਾ ਆ, ਇਹ ਤਾਂ ਮੈਨੂੰ ਪਤਾ।
ਲੈ ਮੈਂ ਲਿਆਉਣਾ ਗਲਾਸ ਚੱਕ ਕੇ ਜੀ। ਹਾਂ, ਮੈਂ ਲਿਆਉਣਾ ਗਾ।
ਜਿਹੜੇ ਤੁਸੀਂ ਇਹੋ ਜਿਹੇ ਹੁੰਦੇ ਹੋ, ਆਪਦਾ ਕੋਟਾ ਅੱਡ ਰੱਖਦੇ ਹੋ, ਮਾੜਾ ਮੋਟਾ ਜਾਂ ਗੁੜ ਲਕੋ ਲਿਆ ਜਾਂ ਹੋਰ ਲਕੋ ਲਿਆ, ਇਹ ਤਾਂ ਕਰਦੇ ਨੇ।
ਆਹ ਲਓ ਜੀ ਸਰਦਾਰ ਜੀ।
ਹਾਂ, ਲਿਆ।
ਹਾਂ, ਆਹ ਲਓ ਜੀ।
ਐਂ ਕਰ, ਤੇਗ ਪਾ ਫਿਰ ਨਿੱਗਰ ਜਾ।
ਹਾਂ ਜੀ ਹਾਂ, ਇੱਕ ਪਾਓ ਜੀ, ਤੁਸੀਂ ਪਾਓ।
ਮੈਂ ਹੀ ਪਾਵਾਂ?
ਹਾਂ ਤੁਸੀਂ ਪਾਓ।
ਅੱਛਾ, ਐ ਤਾਂ ਚੱਲ ਤੈਨੂੰ ਪਾਉਣਾ ਆ, ਸਰਦਾਰੀ ਟਾਈਪ ਵਾਲੀ ਮੈਂ ਪਾਉਣਾ।
ਹਾਂ ਇਹ 'ਚ ਮੈਨੂੰ ਪਾ ਦਿਓ, ਮੈਂ ਆਪਦਾ ਲਿਆਇਆ ਗਲਾਸ। ਹਾਂ ਤੁਸੀਂ ਇਹ 'ਚ ਪਾ ਲਓ।
ਵਾਹਿਗੁਰੂ ਸਤਨਾਮ।
ਰੈਡ ਦਾ ਤਾਂ ਫਿਰ ਐਤਕੀ ਕਰੇ ਦਿਓ ਜੀ ਕੰਡਾ ਕੰਡੀ।
ਟਰੈਡ ਦਾ ਤਾਂ ਕਰਾਂਗੇ,
ਹਾਂ ਬਦਲੇ ਦਿਓ, ਇੱਕ ਤਾਂ ਆਪਣਾ ਤੇਲ ਦਾ ਲੀਕ ਕਰਦਾ ਦੀ ਆ।
ਇਹ ਤਾਂ ਜਿਹੜਾ ਮੇਰੀ ਹਿੱਕ ਤੇ ਦੀਵਾ ਬਾਲਤਾ ਉਹ ਮੈਂ ਲਾਉਣੀ ਆ ਬੜੀ।
ਹਾਂ ਜੀ ਗੱਲ ਪੱਕੀ ਆ ਜੀ, ਮੁੱਛ ਜਮੀ ਥੱਲੇ ਹੋ ਗਈ ਆਪਣੀ।
ਹਾਂ, ਉਹ ਜਿਹੜੇ ਚਾਰ ਕਿੱਲੇ ਵਾਲੇ ਲਏ, ਮੈਂ ਵੀਹ ਕਿੱਲੇ ਵਾਲਾ ਉਹੀ ਬੈਠੇ ਆ।
ਹਾਂ ਹਾਂ ਉਹੀ ਬੈਠਿਆਂਗੇ ਆਪਾਂ ਜੀ। ਹੋਰ ਨਾਲੇ ਪੁਰਾਣਾ ਹੋ ਗਿਆ ਮਾੜਾ ਜਿਹਾ ਇਹ ਟਰੈਟ ਜੀ,
ਉਹੀ ਤਾਂ ਗੱਲ ਆ, ਪੁਰਾਣਾ ਹੋ ਗਿਆ। ਨਾਲੇ ਪੁਰਾਣੇ ਨਵੇਂ ਨੇ ਤਾਂ ਖਾਧੀ ਘੜੀ ਜਦੋਂ।
ਗਾਹਾਂ ਨੂੰ ਹੋਰ ਵੀ ਆਪਾਂ ਠੇਕੇ ਤੇ ਵੀ ਲੈਣੇ ਨੇ ਦਸ ਕਿੱਲੇ ਪੰਦਰਾਂ ਕਿੱਲੇ ਹੋਰ ਨਾਲ ਜੀ।
ਨਾਲੇ ਮੇਰੀ ਕਿਸੇ ਬੰਦੇ ਨਾਲ ਟੱਕਰ ਆ, ਜਦ ਉਹ ਲਿਆ ਹਰੇ ਰੰਗ ਦਾ, ਮੈਂ ਵੀ ਲਿਆਉਂ।
ਅੱਛਾ ਟੱਕਰ ਆ ਜੀ ਪੂਰੀ। ਹਾਂ ਜੀ ਗੱਲ ਪੱਕੀ ਆ ਜੀ।
ਹਾਂ, ਆਪਣੀ ਤਾਂ ਉਹਦੇ ਨਾਲ ਟੱਕਰ ਆ ਲਾਈ ਹੋਈ।
ਬਸ ਪਾ ਹਾਂ ਟੱਕਰ ਆ।
ਹੂੰ,
ਲਾਓ ਜੀ ਪਾਣੀ ਪਾਓ, ਲਾਓ ਪੈਗ ਲਾਓ, ਫਿਰ ਆਪਾਂ ਕਰਦੇ ਹਾਂ ਗੱਲ।
ਉਹੀ ਤਾਂ ਗੱਲ ਆ।
ਹਾਂ
ਮੈਂ ਤਾਂ ਚੱਕੂ ਫੱਟਾ ਐਤਕੀ,
ਲੈ ਤੂੰ ਵੀ ਲਾ ਲੈ ਜਰਾ ਬੋਤੇ ਦੇ
ਦੇਖ ਕੇ ਪਾਈ, ਦੇਖ ਕੇ।
ਲੱਗਦਾਗਾ ਬੰਦੇ ਮਾਰ, ਕੁਛ ਨਹੀਂ ਹੁੰਦਾ ਹੈਗਾ।
ਵਾਹ,
ਆਹ ਕਿਵੇਂ ਲੱਗੀ ਜੀ?
ਕਾਹਨੂੰ ਕਹਿਣਾ, ਕਾਹਨੂੰ ਕਹਿਣਾ ਭੀਮ ਸਿਆਂ।
ਆਹਾ ਹਾਂ ਜੀ ਮਾਲ ਪੂਰਾ ਵਧੀਆ ਜੀ।
ਆਹਾ, ਕਾਹਨੂੰ ਛੇੜੇ ਛੇੜਦਾ, ਗਲ ਚੀਰਦੀ ਜਾਂਦੀ ਆ ਜਮੀ।
ਆਹਾ ਚੀਰਦੀ ਜਾਂਦੀ ਆ, ਸਹੀ ਗੱਲ ਆ ਜੀ।
ਹਾਂ, ਜਮੀ ਐ ਅੱਗ ਜਿਉਂ ਲਾਉਂਦੀ ਜਾਂਦੀ ਆ।
ਅੱਗ ਜੇ ਆਉਣ ਲਾਉਂਦੀ ਜਾਂਦੀ ਆ ਪੂਰੀ।
ਹਾਂ, ਰੱਬ ਤੇਰਾ ਭਲਾ ਕਰੇ।
ਹਾਂ ਜੀ
ਕਾਇਕ ਦਿਨ ਆਜੂ ਜੀਰੀ ਆਪਣੀ ਭਲਾ,
ਜੀਰੀ ਚ ਤਾਂ ਲੱਗ ਜਾਣਗੇ ਪੰਦਰਾਂ ਕੁ ਦਿਨ ਜੀ।
ਫਿਰ ਜੀਰੀ ਆਪਾਂ ਉਹਦੇ ਨਾਲ ਹੀ ਢੋਣੀ ਆ।
ਹਾਂ ਉਹਦੇ ਨਾਲ ਹੀ ਢੋਣੀ ਆ ਸਾਰੀ ਮੰਡੀ 'ਚ ਜੀਰੀ।
ਹਾਂ,
ਟਰਾਲੀਆਂ ਵੀ ਦੋ ਪੈਂਦੀਆਂ ਨੇ ਗੱਲ ਜੀ।
ਅੱਛਾ ਜੀ,
ਹਾਂ ਦੋ ਟਰਾਲੀਆਂ ਨੂੰ ਲੈ ਕੇ ਜਾਂਦਾ ਖਿੱਚ ਕੇ ਇਕੱਠਾ।
ਇਕੱਠਾ। ਉਹ ਨਾਲੇ ਕਹਿੰਦੇ ਹੁਣ ਉਹ ਨਵੇਂ ਮੂਹਰੇ ਵੀ ਓਡੇ ਓਡੇ ਟਾਇਰ ਨੇ, ਗਾਇਲ ਵੀ ਓਡੇ ਓਡੇ ਟਾਇਰ ਨੇ।
ਹਾਂ ਫੋਰ ਬਾਈ ਫੋਰ ਲਿਆਉਣਾ ਜੀ ਆਪਾਂ ਨੇ।
ਫੋਰ ਬਾਈ ਫੋਰ ਉਹ ਕੀ ਹੁੰਦਾ?
ਹਾਂ ਫੋਰ ਬਾਈ ਫੋਰ ਆ, ਮੂਹਰਲੇ ਚੱਕੇ ਵੀ ਕੰਮ ਕਰਦੇ ਨੇਗੇ ਜੀ ਜੇ ਗੜ ਗੁੜ ਜੇ।
ਅੱਛਾ
ਹਾਂ ਤਾਂ ਹੀ ਤਾਂ ਕਹਿਣਾ ਵੀ ਦੋ ਟਰਾਲੀਆਂ ਲਿਆਊ ਖਿੱਚ ਕੇ।
ਅੱਛਾ, ਉਹ ਗੜਦਾ ਨਹੀਂ, ਬਸ ਫਿਰ ਉਹੀ ਲਿਆਉਣਾ।
ਹਾਂ ਗੜਦਾ ਨਹੀਂ ਹੈਗਾ, ਜੇਸੀਬੀ ਚੱਲਦਾ। ਹਾਂ ਜੀ ਉਹੀ ਉਹ ਹੋਣਾ ਬਾਰਾਂ ਤੇਰਾਂ ਕੁ ਲੱਖ ਦੀ ਆ ਸਾਰੀ ਜੀ।
ਕਿੰਨੇ ਕੁ ਦਾ ਭਲਾ? ਫੇਰ ਕੀ ਆ, ਦਸ ਲੱਖ ਦੀ ਤਾਂ ਜੀਰੀ ਆਪਣੇ ਪਈ ਐ ਐਤਕੀ।
ਹਾਂ ਦਸ ਲੱਖ ਦੀ ਤਾਂ ਜੀਰੀ ਪਈ ਆ ਆਪਣੀ।
ਫੇਰ ਉਹ ਤਾਂ ਆਪਾਂ ਨਗਦੇ ਭਰਾਵਾਂਗੇ ਸਾਰੀ।
ਹਾਂ ਨਗਦੇ ਭਰਿਆਵਾਂਗੇ ਨਗਦ ਜੀ।
ਲਾਣੇਦਾਰ, ਕਾਲੇ ਦਾ ਘਰ ਕਿਹੜਾ ਯਾਰ?
ਆਹੀ ਆ ਜੀ, ਆਹ ਜੀ।
ਕਿਵੇਂ ਦੇ ਬੰਦੇ ਆ?
ਹੈਂ?
ਆਹ ਸਾਹਮਣੇ ਵਾਲੀ ਆ।
ਹਾਂ, ਸਾਹਮਣੇ ਵਾਲੀ ਆ।
ਇਹੀ ਘਰ, ਆਹੀ ਘਰ ਲੱਗਦਾ ਯਾਰ, ਹਨਾ? ਕਾਲਾ ਸਿੰਘ। ਹਾਂਜੀ, ਕਾਲਾ ਸਿੰਘ ਜੀ ਹੈਗੇ ਨੇ ਜੀ?
ਹਾਂਜੀ। ਕਾਲਾ ਸਿੰਘ ਜੀ ਦੇਖਦਾ ਜੀ।
ਦੇਖਣਾ ਕੀ ਹੈ ਯਾਰ, ਦੇਖ।
ਮੈਂ ਦੇਖ ਕੇ ਆਉਣਾ ਜੀ, ਇੱਕ ਮਿੰਟ।
ਦਸ ਦਸ ਹਜ਼ਾਰ, ਇੱਕ ਮਿੰਟ ਲਾ।
ਲੈ ਸਰਦਾਰ ਨੂੰ ਦੱਸ ਦਈਏ ਕਿਸ਼ਤ ਵਾਲੇ ਆ ਗਏ, ਭੱਜ ਲਾ ਕਰਾਂ।
ਉਹ ਕਿਹੜਾ ਉਹ ਵੀ ਹਾਂ
ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ, ਸਰਦਾਰ ਜੀ, ਕਿਸ਼ਤ ਵਾਲੇ ਆ ਗਏ ਜੀ ਬਾਹਰ ਆ।
ਚੱਕ ਦਾਂਗੇ ਐਤਕੀ ਤਾਂ। ਓ ਹੈਂ,
ਕਿਸ਼ਤਾਂ ਵਾਲੇ ਆ ਗਏ ਜੀ, ਟਰੈਕਟਰ ਦੀ ਕਿਸ਼ਤ ਵਾਲੇ ਆ ਰਹੇ ਨੇ ਬਾਹਰ ਜੀ।
ਕਿਸ਼ਤਾਂ ਵਾਲੇ ਆ ਗਏ? ਓਏ ਆਪਣੀਆਂ ਭਰੀਆਂ ਹੋਈਆਂ ਨੇ।
ਭਰੀਆਂ ਕਿੱਥੇ ਹੋਈਆਂ ਨੇ? ਉਹ ਤਾਂ ਕਹਿੰਦੇ ਭਰਨੀਆਂ, ਸਰਦਾਰ ਨੂੰ ਬੁਲਾਓ ਕਹਿੰਦੇ।
ਅੱਛਾ,
ਹਾਂ ਜੀ ਹਾਂ, ਸਰਦਾਰ ਜੀ ਐਂ ਕਰੋ, ਉਰੇ ਆ ਜਾਓ, ਉਰੇ ਆ ਜਾਓ ਜੀ, ਉਰੇ ਇੱਧਰ ਆ ਜਾਓ, ਇੱਧਰ ਸਰਦਾਰ ਜੀ, ਇੱਥੇ ਆ ਜਾਓ, ਉਰੇ ਆ ਜਾਓ, ਉਰੇ ਆ ਜਾਓ ਜੀ, ਉਰੇ ਆ ਜਾਓ, ਉਰੇ ਬੋਲਿਓ ਨਾ ਜੀ।
ਫਿਰ ਹੁਣ ਹਾਏ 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 ਹਾਏ, ਇਹ ਕਿੱਥੋਂ ਆ ਗਏ ਬੈਰੀ?
ਹਾਂ ਹਾਂ, ਉਰੇ ਆ ਜਾਓ, ਬਹਿ ਜਾਓ ਜੀ, ਬੈਠੇ ਰਹੋ ਬਾ, ਬੋਲਿਓ ਨਾ ਜੀ।
ਹਾਏ ਹਾਏ ਹਮ।
ਲੈ ਚੱਲ ਕੇ ਨਾ ਖੋਲ।
ਓਏ ਐ ਨਹੀਂ ਆਉਂਦੇ ਯਾਰ, ਅੰਦਰ ਆ ਕਿੱਥੇ? ਕਾਲਾ ਸਿੰਘ
ਕਾਲਾ ਸਿੰਘ ਤਾਂ ਜੀ ਗਿਆ ਹੋਇਆ ਜੀ, ਬਾਹਰ ਨੂੰ ਗਏ ਹੋਏ ਨੇ ਜੀ।
ਕਿੱਥੇ ਗਿਆ ਬਾਈ? ਟਰੈਕਟਰ ਦੀ ਕਿਸ਼ਤ ਰਹਿੰਦੀ ਹੈ ਯਾਰ ਤੁਹਾਡੀ।
ਟਰੈਕਟਰ ਦੀ ਕਿਸ਼ਤ ਕੋਈ ਨਹੀਂ, ਕਹਿ ਦਾਂਗੇ ਜੀ,
ਕਹਿਣ ਵਾਲੀ ਗੱਲ ਨਹੀਂ ਯਾਰ, ਚਾਰ ਕਿਸ਼ਤਾਂ ਟੁੱਟ ਗਈਆਂ ਤੁਹਾਡੀਆਂ, ਕਿੰਨਾ ਚਿਰ ਕਹੀ ਜਾਓਗੇ?
ਉਹ ਤਾਂ ਇੱਧਰ ਹੀ ਗਏ ਨੇ ਪਿੰਡ ਦੇ ਵਿੱਚ ਜੀ।
ਚੱਲ ਬੇਟਾ ਦੇਖ ਬਾਹਰੋਂ ਕੀ ਹੋ ਰਿਹਾ, ਕਿੱਥੇ ਅੰਦਰ ਹੋ ਰਿਹਾ, ਕਿੱਥੇ ਹੁਣ
ਦਾਰੂ ਤਾਂ ਉਰੇ ਪੀ ਰਹੇ ਨੇ ਜੀ। ਦਾਰੂ ਕਾਹਨੂੰ ਪੀ ਰਿਹਾ ਜੀ?
ਹੋਰ ਆ ਚੱਲ ਬਾਬੇ,
ਇਹ ਤਾਂ ਉਹ ਆਈ, ਉਹ ਆ ਰਿਸ਼ਤੇਦਾਰ ਆਏ ਹੋਏ ਸੀ ਜੀ ਤਾਂ।
ਆ ਜਲਬਾ ਓ ਜਲਬਾ ਦੇ ਆਉਰੀ ਦੇਖ।
ਉਹ ਰਿਸ਼ਤੇਦਾਰ ਆਏ ਹੋਏ ਸੀ ਜੀ, ਉਹਦਾ ਰਿਸ਼ਤੇਦਾਰ ਆ ਰਿਹਾ ਸੀ ਜੀ,
ਕਾਲਾ ਸਿੰਘ ਅੰਦਰ ਤਾਂ ਨਹੀਂ ਬਾਈ?
ਉਹਦਾ ਬਾਹਰ ਨੂੰ ਗਿਆ ਹੋਇਆ ਜੀ,
ਆ ਦੇਖੋ, ਇਹਨਾਂ ਦਾ ਪਤਾ ਨਹੀਂ ਜੱਟਾਂ ਦਾ, ਅਸੀਂ ਜੱਟਾਂ ਦੇ ਰਹਿਣਾ ਹੀ ਨਹੀਂ ਪਤਾ ਉਰੀ ਬੈਠਾ ਵੀ ਕਿਤੇ।
ਬਾਹਰ ਨੂੰ ਜਾ ਰਿਹਾ ਜੀ ਉਹ ਤਾਂ ਬਾਹਰ ਨੂੰ।
ਹਾਏ ਜੀ, ਨਾ ਜੀ, ਨਾ ਜੀ, ਮੈਂ ਨਹੀਂ ਜੀ, ਨਾ ਜੀ, ਮੈਂ ਨਹੀਂ, ਮੈਂ ਨਹੀਂ ਜੀ, ਮੈਂ
ਕੀ ਆ ਯਾਰ, ਇਹ ਕੀ ਗੱਲ ਆ ਯਾਰ? ਕਿਸ਼ਤ ਟਰੈਕਟਰ ਦੀ ਕੌਣ ਭਰੂਗਾ?
ਤੁਸੀਂ ਉਰੇ ਤੇ ਜੀ।
ਕਿਸ਼ਤ ਤਾਂ ਭਰੀਆਂ ਹੋਈਆਂ ਨੇ ਜੀ।
ਕੌਣ ਕਹਿੰਦਾ ਭਰੀਆਂ ਹੋਈਆਂ? ਪਰਚੀ ਦਿਖਾਓ, ਉੱਥੇ ਚਾਰ ਕਿਸ਼ਤਾਂ ਟੁੱਟੀਆਂ ਪਈਆਂ ਤੁਹਾਡੀਆਂ।
ਨਾ ਜੀ, ਸਾਡੇ ਤਾਂ ਭਰੀਆਂ ਹੋਈਆਂ ਨੇ ਜਨਾਬ।
ਕੌਣ ਕਹਿੰਦਾ ਕਹਿਣ ਨਾਲ ਭਰੀ? ਕਿੱਥੇ ਆ? ਤਿੰਨ ਚਾਰ ਕਿਸ਼ਤਾਂ ਰਹਿੰਦੀਆਂ ਤੁਹਾਡੀਆਂ, ਦੇਖੋ।
ਜਨਾਬ ਜੀ,
ਨਾ ਜੀ, ਨਾ ਜੀ, ਇਹ ਤਾਂ ਮਸਾ ਲਿਆ ਜੀ, ਇਸ ਤਾਂ ਭਰਿਆ ਹੋਇਆ ਜਨਾਬ।
ਚੱਲ ਟਰੈਕਟਰ ਛੇੜੋ ਇਹਨਾਂ ਦਾ, ਇਹ ਨਹੀਂ ਭਰਦੇ ਹੁੰਦੇ।
ਨਾ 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 ਜੀ, ਨਾ, ਅਸੀਂ ਤਾਂ ਨਾ ਜੀ, ਅਸੀਂ ਤਾਂ ਅਸੀਂ ਭਰਾਂਗੇ ਜੀ, ਭਰਾਂਗੇ।
ਨਾ ਜੀ ਜਨਾਬ ਜੀ, ਸਾਡਾ ਜੀਰੀ ਮਰ ਗਈ ਜੀ। ਜਨਾਬ ਜੀ, ਸਾਡਾ ਜੀਰੀ ਮਰ ਗਈ, ਛੇੜੇ ਹੋਣਾ ਜੀ।
ਚੱਲ ਤੁਹਾਡੇ ਛੇ ਟਰੈਕਟਰ ਛੇੜੋ ਓਏ।
ਨਾ ਜੀ, ਨਾ ਨਾ ਜੀ, ਨਾ ਨਾ, ਉਹ ਕੰਜਰ ਮੂਹਰੇ ਲਿਟ ਜਾ।
ਨਾ ਨਾ ਜੀ, ਛੇੜੇ ਹੋਣਾ ਜੀ, ਛੇੜੇ ਹੋਣਾ ਜੀ ਜਨਾਬ ਜੀ। ਉਹ ਜਨਾਬ ਜੀ।
ਛੇੜੇ ਨਾ ਜੀ
ਆਏ ਨਾ ਬਾਈ ਨਾ ਨਾ, ਅਸੀਂ ਤਾਂ ਮਸਾਂ ਲਿਆ ਹੈ ਮਸਾਂ।
ਜਨਾਬ ਜੀ, ਛੇੜੇ ਨਾ ਜੀ।
ਭਰਾਂਗੇ ਜਨਾਬ, ਭਰਾਂਗੇ
ਇਹ ਕੋਈ ਜਲੂਸ ਕਦੋਂ ਕੱਢਦੇ ਯਾਰ? ਇਹ ਕਿਸ਼ਤ ਕਿਸ਼ਤ ਕਿਉਂ ਨਹੀਂ ਭਰ ਰਹੇ ਤੁਸੀਂ?
ਜਨਾਬ ਜੀ, ਛੇੜੇ ਨਾ ਜੀ, ਜਨਾਬ ਜੀ
ਭਰਾਂਗੇ ਜੀ, ਸਾਡੀ ਫਸਲ ਮਰ ਗਈ ਜੀ, ਮੀਂਹ ਆ ਗਿਆ ਤੀ ਜੀ, ਹੜ੍ਹ ਆ ਗਏ, ਤੁਹਾਨੂੰ ਪਤੀ ਹੈ ਜੀ।
ਕਦੋਂ ਮਰ ਗਈ? ਕੀ ਹੋ ਗਿਆ ਤੁਹਾਨੂੰ?
ਭਰਾਂਗੇ ਐਤਕੀ ਜ਼ਰੂਰ ਭਰਾਂਗੇ।
ਭਰਾਂਗੇ ਜੀ, ਭਰਾਂਗੇ ਜ਼ਰੂਰ ਭਰਾਂਗੇ ਜੀ, ਭਰਾਂਗੇ ਜੀ।
ਕਦੋਂ ਭਰੋਗੇ? ਪਹਿਲਾਂ ਤੂੰ ਕਹਿੰਦਾ ਮੈਂ ਭਰੀ ਹੋਈ ਹੈ, ਹੁਣ ਕਹਿੰਦਾ ਭਰਾਂਗੇ। ਕਦੋਂ ਭਰੋਗੇ ਦੱਸੋ?
ਉਹ ਟਾਇਰ ਥੱਲੇ ਲਿਟ ਜਾ ਕੰਜਰ।
ਸਤਿ ਸ਼੍ਰੀ ਅਕਾਲ ਜੀ।
ਜੀ ਜਨਾਬ ਜੀ, ਭਰਾਂਗੇ ਜੀ।
ਕੀ ਗੱਲ ਹੋ ਰਹੀ ਹੈ ਜੀ?
ਆ ਯਾਰ, ਟਰੈਕਟਰ ਦੀਆਂ ਕਿਸ਼ਤਾਂ ਨਹੀਂ ਭਰ ਰਹੇ, ਚਾਰ ਕਿਸ਼ਤਾਂ ਹੋ ਗਈਆਂ ਇਹਨਾਂ ਦੀਆਂ।
ਇਹ ਟਰੈਕਟਰ ਜੀ?
ਹਾਂਜੀ।
ਅੱਛਾ,
ਮੈਂਬਰ ਸਾਹਿਬ ਕਈ ਵਾਰੀ ਭਰੀਆਂ ਨੇ ਜੀ, ਇਹਦਾ ਹੁਣ ਵਿਆਜ ਤੇ ਵਿਆਜ ਲਾਈ ਜਾਂਦੇ ਨੇ, ਕੀ ਕਰੀਏ ਜੀ?
ਮੈਂ ਮੈਂਬਰ ਹਾਂ ਜੀ ਪਿੰਡ ਦਾ।
ਮੈਂਬਰ ਦਾ ਮੈਂਬਰ ਦਾ ਠੀਕ ਹੈ, ਤੁਸੀਂ ਵੀ ਆਪਦੀ ਕਬੀਲਦਾਰੀ ਚਲਾਉਂਦੇ ਹੋਵੋਗੇ।
ਮੈਂ ਪਿੰਡ ਦਾ ਮੈਂਬਰ ਹਾਂ ਜੀ।
ਕਦੋਂ ਹੁਣ ਟਰੈਕਟਰ ਲਿਆਂਦਾ ਸਰਕਾਰ ਤੋਂ, ਦੇਣਾ ਪਊ ਕਿ ਨਾ ਦੇਣਾ ਪਊ?
ਕਿਹੜੀ ਮੈਂ ਕਿਹਾ ਲੂਣਾ ਜੀ ਇਹ?
ਇਹ H D F C bank ਦਾ।
ਚਾਰ ਕਿਸ਼ਤਾਂ ਭਰੀਆਂ ਹੋਈਆਂ ਨੇ ਜੀ, ਵਿਆਜ ਤੇ ਵਿਆਜ ਲਾਈ ਜਾਂਦੇ ਨੇ।
ਅੱਛਾ, ਕਿੰਨਾ ਲੂਣਾ ਜੀ ਇਹਦਾ? ਅੱਛਾ,
ਤਿੰਨ ਲੱਖ ਤਰੇਹਠ ਹਜ਼ਾਰ ਚਾਰ ਸੌ ਰੁਪਏ ਰਹਿੰਦਾ ਹਲੇ ਦਾ।
ਇਹਦਾ ਭਰ ਰਹੇ ਨਹੀਂ ਕਿਸ਼ਤਾਂ ਦਾ ਜੀ ਪਹਿਲਾਂ?
ਫਿਰ ਆ ਡੈਰੀ ਬੋਲ ਰਹੀ ਹੈ ਉੱਥੇ, ਕੰਪਿਊਟਰ ਬੋਲ ਰਹੇ ਨੇ ਵੀ ਚਾਰ ਕਿਸ਼ਤਾਂ ਟੁੱਟੀਆਂ ਪਈਆਂ ਇਹਨਾਂ ਨੇ।
ਅੱਛਾ ਜੀ।
ਚੱਲ ਤੂੰ ਛੇੜ ਜਾ ਟਰੈਕਟਰ ਅੰਦਰ ਲਾਓ ਉੱਥੇ।
ਦੇਖੋ ਇੱਕ ਜਨਾਬ ਜੀ, ਦੇਖੋ ਮੈਂ ਮੈਂਬਰ ਹਾਂ ਪਿੰਡ ਦਾ, ਤੁਸੀਂ ਧੱਕਾ ਨਾ ਕਰੋ।
ਹਾਂਜੀ ਦੱਸੋ।
ਦੇਖੋ ਅਫਸਰ ਬੰਦੇ ਹੋ, ਪੜ੍ਹੇ ਲਿਖੇ ਹੋ। ਇੱਕ ਤੁਹਾਨੂੰ ਮੈਂ ਗੱਲ ਕਹਿਣਾ ਵੀ ਜਿੰਨੇ ਦੇ ਪੈਸੇ ਰਹਿੰਦੇ ਨੇ, ਠੀਕ ਆ, ਉਹ ਮੈਂ ਭਰ ਦੂੰਗਾ।
ਹਾਂ। ਹੂੰ
ਹਲੇ ਇਹਨਾਂ ਕੋਲ ਕੋਈ ਪੈਸਾ ਨਹੀਂ ਹੈਗਾ। ਦੇਖਾ ਥੋੜੀ ਗੱਲ ਤਾਂ ਥੋ- ਤੁਸੀਂ ਮੇਰੀ ਤਾਂ ਗੱਲ ਸੁਣ ਲਓ, ਅਫਸਰਸ਼ਾਹੀ ਵਾਲੀ ਗੱਲ ਨਾ ਕਰੋ, ਮੈਂਬਰ ਹਾਂ ਮੈਂ।
ਸਾਨੂੰ ਕੀ ਜ਼ਿੰਮੇਵਾਰੀ ਕੌਣ ਪਾਏ? ਪਹਿਲਾਂ ਹੀ ਪੰਜ ਵਾਰ ਪਹਿਲਾਂ ਉੱਥੇ। ਹਾਂ ਹਾਂ ਦੱਸੋ।
ਵੀ ਇਹਦੇ ਪੈਸੇ ਹੋਣਗੇ ਜਿਹੜੇ, ਠੀਕ ਹੈ ਜੀ, ਇਹ ਥੋੜ੍ਹਾ ਜਿਹਾ ਸਾਰੇ ਨੇ ਕਰਦੀ ਵੀ ਥੱਲੇ ਪਹਿਲਾਂ ਵਿਆਹ ਵੀ ਕਰ ਵਿਆਹ ਵੀ ਕਰਕੇ ਹਟੇ ਨੇ ਨਾ, ਸਾਰਾ ਉਹਦੇ ਵੀ ਥੱਲੇ ਆ ਰਹੀ ਫਸਲ।
ਹੂੰ ਗੌਰਮੈਂਟ ਨਹੀਂ ਕਹਿੰਦੀ ਹੈਗੀ, ਅਸੀਂ ਵੀ ਮੁਲਾਜ਼ਮ ਆ ਯਾਰ, ਸਾਡਾ ਸਾਡੀ ਕਿਹੜਾ ਸਾਡੀ ਵੀ ਮਜਬੂਰੀ ਹੈ ਤੁਹਾਨੂੰ ਕਹਿਣਾ।
ਮਤਲਬ ਮੈਂ ਤੁਹਾਡੀ ਗੱਲ ਠੀਕ ਹੈ, ਤੁਹਾਡੀ ਕਾਨੂੰਨ, ਤੁਸੀਂ ਵੀ ਕਾਨੂੰਨ ਤੇ ਹੋ, ਪਰ ਇਹਨਾਂ ਦਾ ਥੋੜ੍ਹਾ ਜਿਹਾ ਮਜਬੂਰੀ ਆ, ਕਬੀਲਦਾਰੀ ਟੈਟ ਆ ਹੁਣ ਕਿੱਦਾਂ।
ਕੋਈ ਨਾ ਜੀ, ਅਗਲੀ ਵਾਰੀ ਭਰਦਾ ਜੀ, ਕਹਿ ਦੋ ਇਹਨਾਂ ਨੂੰ ਅਗਲੀ ਵਾਰੀ
ਸਾਨੂੰ ਡੇਟ ਦੇ ਦਿਓ
ਇੱਕ
ਭਰਦਾ ਜੀ ਮੈਂਬਰ
ਲੜਨਦਾਰਾ।
ਮਿੰਟ, ਤੂੰ ਨਾ ਬੋਲ ਲੈ, ਤੂੰ ਗੱਲ ਕਰ ਲੈ, ਫਿਰ ਮੈਂ ਗੱਲ ਕਰਦਾ।
ਸਾਹਿਬ।
ਜਨਾਬ ਗੱਲ ਸੁਣੋ, ਕਿੱਲਾ ਵੇਚਣਗੇ ਜੀ ਇਹ, ਜ਼ਮੀਨ ਦਾ ਕਿੱਲਾ ਵੇਚਣਗੇ ਜੀ, ਠੀਕ ਆ।
ਕੀਲਾ। ਹੂੰ
ਥੋੜੀ ਕਦੇ ਕਦੇ ਪੈਸੇ ਮੈਂ ਭਰਾ ਲੂੰ।
ਕਿੰਨੇ ਟਾਈਮ ਦੱਸੋ, ਕਿੰਨਾ ਚਿਰ ਭਰੋਗੇ, ਕਦੋਂ ਭਰੋਗੇ?
ਟਾਈਮ ਤੁਸੀਂ ਜੀ ਅੱਜ ਕਿੰਨੀ ਤਰੀਕ ਹੋ ਗਈ ਭਲਾ?
ਅੱਜ ਅਠਾਰਾਂ ਤਰੀਕ ਹੈ।
ਅਠਾਰਾਂ ਨੌਵੀਂ ਦੀ, ਦਸਵੀਂ ਦੀ ਵੀਹ ਤਰੀਕ ਨੂੰ ਤੁੱਕਰ ਕਰ ਦਾਂਗੇ।
ਹਾਂ, ਪੱਕੀ ਗੱਲ ਹੈ?
ਹਾਂਜੀ, ਸਬੂਤ ਜੀ ਮੇਰਾ ਗੁਰਲਾਲ ਆ, ਲਿਖ ਲਓ, ਪਿੰਡ ਦਾ ਮੈਂਬਰ ਆ ਬਸ।
ਤੇਰਾ ਕੋਈ ਪ੍ਰੂਫ ਦੇ ਵੀ ਮੈਂਬਰ ਤੋਂ ਗਵਾਹੀ ਪਾਊਗਾ। ਬੇਟੇ ਇਹਦਾ ਫੋਟੋ ਖਿੱਚੋ ਯਾਰ ਮੁੰਡੇ ਦੀ, ਇਹ ਕਿਹੜੇ ਦੀ, ਇਹਦਾ ਖਾਤਾ ਨੰਬਰ ਇਹਦਾ ਪਾ ਦਾਂਗੇ।
ਹਾਂ, ਉਹ ਕੋਈ ਗੱਲ ਨਹੀਂ, ਮਜਬੂਰੀ ਹੋਈ ਤਾਂ ਕਰਕੇ ਇਹ ਗੱਲ ਕਰ ਰਹੇ ਨੇ, ਹੋਰ ਕਾਹਨੂੰ ਕਰਦੇ ਨੇ ਇੰਨੀ ਗੱਲ ਇਹ।
ਜੇ ਬਾਈ ਦੀ ਵੇ ਨਾ ਆਏਗੀ, ਤੁਹਾਡਾ ਖਾਤਾ ਕਲੋਜ਼ ਹੋ ਜੂ ਇਹਦੇ ਨਾਂ ਤੇ।
ਮੈਂ ਦੇ ਦੂੰ ਤੁਹਾਨੂੰ ਪੈਸੇ, ਹੋਰ ਬੋਲੋ ਜੀ, ਮੇਰੀ ਜ਼ਿੰਮੇਵਾਰੀ ਆ, ਹੋਰ ਬੋਲ। ਇਹ ਇਹ ਕੀ ਕਰਨਗੇ, ਕਰ ਲਈ ਲੱਭ ਰਹੇ ਨੇ।
ਲੜਨਦਾਰਾ ਪਹਿਲਾਂ ਐਂ ਦੱਸ ਤੇਰਾ ਕੀ ਕੰਮ ਖੜਾ ਸੀ? ਐਡਾ ਲੋਹਾ ਲੈ ਲੈ ਬਣਾ ਸਰਦਾ ਨਹੀਂ ਸੀ ਪਹਿਲਾਂ ਬਲਦਾਂ ਨਾਲ ਕਰਦੇ ਨਹੀਂ ਤੇ ਆਪਾਂ।
ਉਹ ਮੁੰਡਾ ਨੀ ਜਨਾਬ, ਮੁੰਡਾ ਹੀ ਟਿਕਿਆ, ਕਹਿੰਦਾ ਅੱਠ ਸੌ ਪਚਵੰਜਾ ਲਿਆਉਣਾ, ਟਮਾਟਰੀ ਟਮਾਟਰੀ ਕਰਕੇ ਆਹ ਬੰਨ ਤੇ ਜੀ ਵਿਚਾਲੇ।
ਉਹਨਾਂ ਟਮਾਟਰ ਵੀ ਤਿੰਨ ਸੌ ਰੁਪਏ ਕਿਲੋ ਹੋ ਰਹੇ, ਤੂੰ ਇਹਨੂੰ ਰੋਈ ਜਾਂਦਾ।
ਬਸ ਹੁਣ ਆਪ ਤਾਂ ਹੁਣ ਭੱਜ ਗਿਆ ਜੀ, ਮੈਨੂੰ ਫਸਾ ਗਿਆ, ਕੀ ਕਰੀਏ ਜਨਾਬ? ਕੋਈ ਨਾ ਭਰ ਦਾਂਗੇ ਜੀ,
ਜਨਾਬ ਦੇ ਹੁਣ ਦੱਸ ਕੀ ਸਾਰੇ ਹੁਣ ਸਾਨੂੰ ਉੱਪਰੋਂ ਡੰਡਾ ਦਿੰਦੇ ਨੇ ਸਰਕਾਰ।
ਕੋਈ ਨਾ ਜੀ, ਭਰ ਦਾਂਗੇ ਜੀ, ਭਰ ਦਾਂਗੇ ਜਨਾਬ, ਭਰ ਦਾਂਗੇ।
ਠੀਕ ਹੈ, ਤੁਹਾਡੀ ਗੱਲ ਸਹੀ ਗੱਲ ਹੈ ਜੀ ਨਾ। ਠੀਕ ਹੈ,
ਹੁਣ ਅਗਲੇ ਮਹੀਨੇ ਪੱਕਾ
ਹਾਂ ਜੀ, ਭਰ ਦਾਂਗੇ ਤੁਹਾਨੂੰ ਕਹਿ
ਹਾਂ ਜੀ ਹਾਂ।
ਸਾਨੂੰ ਆਉਣਾ ਨਾ ਪਵੇ ਹੁਣ ਸਾਨੂੰ ਡੇਟ।
ਤੁਹਾਨੂੰ ਵੀਹ ਤਰੀਕ ਕਹਿਤੀ, ਵੀਹ ਤਰੀਕ ਤੁਹਾਡੇ ਪੈਸੇ ਪੂਰੇ ਹੋ ਜਾਣਗੇ, ਹੋਰ ਬੋਲੋ ਜੀ।
ਚੱਲ
ਆ ਮੈਂਬਰ ਸਾਹਿਬ ਨੇ ਕਹਿਤਾ ਜੀ।
ਹਾਂਜੀ ਹਾਂ, ਕੋਈ ਗੱਲ ਨਹੀਂ, ਗੁਰਲਾਲ ਮੇਰਾ ਨਾਮ ਲਿਖ ਲਓ, ਕੋਈ ਗੱਲ ਨਹੀਂ, ਮੈਂਬਰ
ਠੀਕ ਹੈ ਮੈਂਬਰ, ਲੈ ਕੇ ਆਈ ਇਹਨਾਂ ਨੂੰ। ਆਹ ਲੈ ਫਿਰ, ਆਹ ਲਿਖਤਾ ਇਹਨਾਂ ਦੀਆਂ ਚਾਰ ਕਿਸ਼ਤਾਂ ਨੇ, ਅੱਧੇ ਭਰ ਕੇ ਤੇ ਨੇ ਅੱਧੇ ਫੇਰ ਭਰੇ ਆਉਣਗੇ।
ਇਹਦੇ ਮੈਂ ਥੋੜੀ ਰਹਿੰਦੇ ਪਹਿਲਾਂ ਭਰੀਆਂ ਪਈਆਂ ਨੇ ਕਹਿੰਦੇ ਜੀ।
ਉੱਥੇ ਸਾਰਾ ਕੁਝ ਸਟੇਟਮੈਂਟ ਕਢਾ ਕੇ ਦੇ ਦਾਂਗੇ, ਬੈਂਕ ਲੈ ਆਇਓ ਇਹਨਾਂ ਨੂੰ।
ਅੱਛਾ ਜੀ, ਹੋਰ ਸੇਵਾ ਦੱਸੋ ਜੀ ਫਿਰ ਕੋਈ ਖਾਣ ਪੀਣ ਦਾ?
ਬਸ ਆਹੀ ਸੇਵਾ। ਬਹੁਤ ਧੰਨਵਾਦ ਬਾਈ।
ਚਲੋ ਕੋਈ ਗੱਲ ਨਹੀਂ, ਚਲੋ ਹੁੰਦੀ ਹੁੰਦਾ ਜੀ, ਕੋਈ ਜੱਟਾਂ ਦੇ ਕੰਮ ਇਹੀ ਹੁੰਦੇ ਨੇ, ਕੁਝ ਨਹੀਂ ਹੁੰਦਾ ਹੈਗਾ।
ਠੀਕ ਹੈ ਜੀ,
ਠੀਕ ਆ, ਹਾਂ, ਹੋਰ ਚਾਹ ਪਾਣੀ?
Okay okay.
ਮੈਂਬਰ ਸਾਹਿਬ, ਉਹ- ਉਹ ਕਰਵਾ ਦਿਓ ਫਿਰ ਇਹਨਾਂ ਦਾ ਕੰਮ।
ਅੱਛਾ ਜੀ, ਬਿਲਕੁਲ ਜ਼ਰੂਰ ਕਰਾਵਾਂਗੇ।
ਕਰਵਾ ਦਿਓ ਵੀਰ ਬਣ ਕੇ ਕਹਿ ਕੇ।
ਅੱਛਾ ਜੀ।
ਹਾਂ।
ਕੋਈ ਗੱਲ ਨਹੀਂ।
ਕਿੰਨੇ ਕੁ ਪਰਸੋਂ ਤੱਕ, ਵੀਹ ਤਰੀਕ ਤੱਕ ਕਰ ਦੂ ਫਿਰ ਇਹ?
ਹਾਂ, ਵੀਹ ਨੂੰ ਕਰਾ ਦਾਂਗੇ ਜੀ।
ਹੁਣ ਫਿਰ ਸਾਡੇ ਉੱਥੋਂ ਲੰਘ ਜੂ ਕੰਮ, ਜੇ ਵੀਹ ਤੋਂ ਲੇਟ ਹੋ ਗਏ ਫਿਰ ਉੱਪਰੋਂ ਅਫਸਰ ਆ ਜਾਣਗੇ।
ਅੱਛਾ ਜੀ।
ਹਾਂ ਵੇਖੀ, ਤੁਸੀਂ ਮੋਤਬਰ ਬੰਦੇ ਸੀ, ਤੁਹਾਡੇ ਕਰਕੇ ਛੱਡਣਾ ਪੈ ਰਿਹਾ, ਨਹੀਂ ਸਾਨੂੰ ਤਾਂ ਉੱਪਰੋਂ ਹਦਾਇਤਾਂ ਦੇ ਵੀ ਟਰੈਕਟਰ ਲੈ ਆਓ।
ਠੀਕ ਠੀਕ ਹੈ ਜੀ। ਠੀਕ, ਧੰਨਵਾਦ ਜੀ, ਠੀਕ ਹੈ।
ਹਾਂ, ਵੀਰ ਬਣ ਕੇ ਮੜਿਆ।
ਕਰਵਾ ਦਿਓ ਕਹਿ ਕੇ, ਠੀਕ ਹੈ।
ਜ਼ਰੂਰ ਜੀ, ਜ਼ਰੂਰ ਕਰਾ ਦਾਂਗੇ।